ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵਾਂ ਰਿਸ਼ਤਾ ਇੱਕ ਹੋਰ ਲੈ ਕੇ ਆਏ ਜੀ, ਤੇ ਚੈਨਲ ਨੂੰ ਫੋਲੋ ਕਰ ਲਓ ਜੀ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਿਉਂਕਿ ਤੁਹਾਡੇ ਕੋਈ ਸੱਜਣ ਦੋਸਤ ਭੈਣ ਭਰਾ ਤੱਕ ਜਦੋਂ ਵੀਡੀਓ ਪਹੁੰਚੀ ਪਹੁੰਚੂਗੀ ਤਾਂ ਕਈ ਵਾਰੀ ਉਹ ਇਹੋ ਜਿਹੇ ਰਿਸ਼ਤਾ ਭਾਲਦਾ ਹੁੰਦਾ ਜੀ। ਅਗਲਾ ਆਪਦੀ ਮੈਚਿੰਗ ਕਰਕੇ ਸਾਨੂੰ ਕਾਲ ਕਰ ਸਕਦਾ, ਜਿਹਦੇ ਨਾਲ ਵੀ ਇਹ ਰਿਸ਼ਤਾ ਮੈਚਿੰਗ ਕਰਦਾ ਹੋਵੇ। ਤਾਂ ਇਹ ਰਿਸ਼ਤਾ ਰਾਮਦਾਸੀਆ ਪਰਿਵਾਰ ਦੀ ਲੜਕੀ ਦਾ ਜੀ। ਤਾਂ ਲੜਕੀ Advocate ਆ ਜੀ, ਪੰਜ ਛੇ ਸਾਲ ਤਕਰੀਬਨ ਹੋ ਗਏ ਲੜਕੀ ਨੂੰ ਪ੍ਰੈਕਟਿਸ ਕਰਦੀ ਨੂੰ ਜੀ, ਤੇ ਬਹੁਤ ਵਧੀਆ ਪਰਿਵਾਰ ਆ ਜੀ। Advocate ਲੜਕੀ ਆ, ਉੱਨੀ ਸੌ ਬਾਨਵੇਂ ਦੇ ਵਿੱਚ ਲੜਕੀ ਦਾ ਬਰਥ ਹੋਇਆ ਤੇ ਪੰਜ ਫੁੱਟ ਚਾਰ ਇੰਚ ਲੜਕੀ ਦਾ ਕੱਦ ਆ ਜੀ। ਤਾਂ ਲੜਕਾ ਚਾਹੀਦਾ ਜੀ, ਰਾਮਦਾਸੀਆ ਪਰਿਵਾਰ ਦਾ ਹੀ ਲੜਕਾ ਚਾਹੀਦਾ। ਲੜਕਾ ਸਰਕਾਰੀ ਜੌਬ ਦੇ ਵਿੱਚ ਚਾਹੀਦਾ ਜੀ, ਤੇ ਬਠਿੰਡੇ ਦੇ ਨੇੜੇ ਤੇੜੇ ਦਾ ਹੀ ਲੜਕਾ ਚਾਹੀਦਾ, ਕਿਉਂਕਿ ਲੜਕੀ ਜਿਹੜੀ ਆਪਦੀ ਪ੍ਰੈਕਟਿਸ ਆ ਉਹ ਬਠਿੰਡਾ ਦੇ ਵਿੱਚ ਕਰ ਰਹੀ ਹੈ ਜੀ। ਤਾਂ ਬਠਿੰਡਾ ਦੇ ਨੇੜੇ ਤੇੜੇ ਹੀ ਲੜਕਾ ਚਾਹੀਦਾ। ਬਠਿੰਡਾ ਕੋਰਟ ਦੇ ਵਿੱਚ ਲੜਕੀ ਜਿਹੜੀ ਪ੍ਰੈਕਟਿਸ ਕਰ ਰਹੀ ਹੈ। ਤਾਂ ਜੇ ਕੋਈ ਚਾਹਵਾਨ ਸੱਜਣ ਹੋਵੇ ਜਿਹਨੂੰ ਰਿਸ਼ਤਾ ਚਾਹੀਦਾ ਹੋਵੇ, ਉਹ ਸੰਪਰਕ ਕਰ ਸਕਦੇ ਹੋ। ਤਾਂ ਲੜਕਾ ਬਿਲਕੁਲ ਵੈਸ਼ਨੂੰ ਚਾਹੀਦਾ ਜੀ। ਬਹੁਤ ਵਧੀਆ ਪਰਿਵਾਰ ਆ ਲੜਕੀ ਦਾ, ਤੇ ਵਧੀਆ ਪਰਿਵਾਰ ਦਾ ਹੀ ਲੜਕਾ ਚਾਹੀਦਾ ਜੀ। ਜਿਹਨੂੰ ਵੀ ਰਿਸ਼ਤਾ ਚਾਹੀਦਾ ਸੰਪਰਕ ਕਰ ਲਓ। ਧੰਨਵਾਦ ਜੀ।